ਟੋੜਾ ਸਾਰਿਆਂ ਦਾ মিডিਆ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਦੇ ਤੇ ਜਿਹੜਾ ਤੁਸੀਂ ਪਹੁੰਚੇ ਹੋ ਅੱਜ ਹਲਕਾ ਗੜ ਸ਼ੰਕਰ ਦੇ ਲਈ ਮੈਂ ਸਮਝਦਾ ਕਿ ਬੜਾ ਇਤਿਹਾਸਕ ਦਿਨ ਹੈ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਹਲਕਾ ਗੜ ਸ਼ੰਕਰ ਤੋਂ ਸਾਡੇ ਵੱਖ-ਵੱਖ ਪਾਰਟੀਆਂ ਤੋਂ ਵੱਖ-ਵੱਖ ਅਹੁਦੇਦਾਰ ਸਹਿਬਾਨ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਐ ਮੈਂ ਸਾਰਿਆਂ ਨੂੰ ਜੀ ਆਖਦਾ ਅੱਜ ਇਨ ਸਾਰਿਆਂ ਨੇ ਸਾਡੇ ਸਾਥੀਆਂ ਨੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਜੋ 2 ਸਾਲ ਦੇ ਕੰਮਕਾਰ ਹੈ ਉਹਨਾਂ ਤੇ ਮੋਹਰ ਲਾਈ ਹੈ ਉਹਨਾਂ ਨੂੰ ਸ਼ਾਬਾਸ਼ ਦਿੱਤੀ ਹੈ ਕਿ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਜੋ ਗਰੰਟੀਆਂ ਦਿੱਤੀਆਂ ਸਨ ਉਹਦੇ ਉੱਤੇ ਜਿਹੜਾ ਆ ਬਾ ਕਮਾਲ ਕੰਮ ਕੀਤਾ ਔਰ ਹਲਕਾ ਗੜ ਸ਼ੰਕਰ ਦੇ ਵਿੱਚ ਵੀ ਉਹਨਾਂ ਨੇ ਵਿਕਾਸ ਦੇ ਪੱਖੋਂ ਕਿਸੇ ਕਿਸਮ ਦੀ ਜਿਹੜੀ ਹੈ ਕਿਸੇ ਵੀ ਕਿਸਮ ਦੀ ਜਿਹੜੀ ਕੋਈ ਕਸਰ ਨਹੀਂ ਰੱਖੀ ਹਲਕਾ ਗਰਸ਼ੰਕਰ ਦੇ ਵਿੱਚ ਸਭ ਤੋਂ ਪਹਿਲਾਂ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉਸ ਤੋਂ ਬਾਅਦ ਜਿਹੜਾ ਆ ਬਾਈਪਾਸ ਨੂੰ ਮਨਜ਼ੂਰੀ ਜਿਹਦਾ ਸਰਵੇ ਦਾ ਕੰਮ ਚੱਲ ਰਿਹਾ ਉਸ ਤੋਂ ਬਾਅਦ ਬਾਈਪਾਸ ਦੇ ਨਾਲ-ਨਾਲ ਸੀਵਰੇਜ ਦਾ ਕੰਮ ਜਿਹੜਾ ਆ ਜਿਹਦਾ 14 ਕਰੋੜ ਦੇ ਪਿੱਛੇ ਅਸੀਂ ਉਦਘਾਟਨ ਕਰਕੇ ਹਟਿਆ ਜਿਹੜਾ ਕੰਮ ਬੜੇ ਲੰਮੇ ਸਮੇਂ ਤੋਂ ਪਿਆ ਸੀ ਜਿਹਦੇ ਵਿੱਚ 5.5 ਕਰੋੜ ਦਾ ਇੱਕ ਅਲੱਗ ਜਿਹਦੇ ਵਿੱਚ ਵਾਟਰ ਟ੍ਰੀਟਮੈਂਟ ਪਲਾਂਟ ਦੇ ਨਾਲ-ਨਾਲ ਜਿਹੜਾ ਐਸਟੀਪੀ ਸੀਗਾ ਜਿਹੜਾ ਸੀਵਰੇਜ ਦਾ ਜਿਹੜਾ ਟ੍ਰੀਟ ਕਰਕੇ ਪਾਣੀ ਬਾਹਰ ਕੱਢਣਾ ਸੀ ਉਹਦੀ ਗੱਲ ਔਰ ਮਾਰਕਪੜ ਦੇ ਵਿੱਚ ਵੀ ਦੋ ਟਿਊਬਲਾਂ ਦੇ ਨਾਲ ਉੱਥੇ ਸੀਵਰੇਜ ਦੇ ਵਿੱਚ 14 ਕਰੋੜ ਰੁਪਏ ਦੇ ਨਾਲ ਕੰਮ ਗੜਸ਼ੰਕਰ ਹਲਕੇ ਦੇ ਵਿੱਚ ਵੱਖ-ਵੱਖ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੇ ਟਿਊਬਲ ਸਿੰਚਾਈ ਵਾਲੇ ਟਿਊਬਲ ਗੜਸ਼ੰਕਰ ਹਲਕੇ ਦੇ ਵਿੱਚ ਜਿਹੜਾ ਆ ਨਹਿਰ ਦਾ ਜਿਹੜਾ ਪ੍ਰਬੰਧ ਕਰਕੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਇਹ ਤੋਂ ਇਲਾਵਾ ਹਲਕਾ ਗੜਸ਼ੰਕਰ ਦੇ ਵਿੱਚ ਲਗਭਗ 90% ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਆ ਉਹ ਬਿਲਕੁਲ ਜਿਹੜੇ ਮੁਫਤ ਔਰ ਇਹਦੇ ਨਾਲ ਨਾਲ ਸਕੂਲ ਆਫ ਐਮਿਨਸ ਜਿਹਦੇ ਵਿੱਚ ਕਰੋੜਾਂ ਰੁਪਏ ਸਕੂਲ ਦੇ ਵਿੱਚ ਲੱਗੇ ਜਿੱਥੇ ਸਾਡੇ ਬੱਚਿਆਂ ਨੇ ਪੜ੍ਹਨਾ ਇਸ ਤੋਂ ਇਲਾਵਾ ਅਨੇਕਾਂ ਬਹੁਤ ਲੰਬੀ ਲਿਸਟ ਨੇ ਕੰਮਾਂ ਦੀ ਜਿਨ੍ਹਾਂ ਨੂੰ ਕੰਮ ਦੇਖਦੇ ਹੋਇਆ ਸਾਡੇ ਸਾਰੇ ਸਾਥੀ ਸਹਿਬਾਨ ਜਿਹੜੇ ਆ ਪਾਰਟੀ ਵਿੱਚ ਸ਼ਾਮਲ ਹੋਏ ਮੈਂ ਇੱਕ ਇੱਕ ਕਰਕੇ ਆਪਦੇ ਨਾਲ ਸਾਰੇ ਨੂੰ ਰੂਬਰੂ ਕਰਾਂਗਾ ਸਭ ਤੋਂ ਪਹਿਲਾਂ ਸਾਡੇ ਗੜਸ਼ੰਕਰ ਦੇ ਨਗਰ ਕੌਂਸਲ ਦੇ ਪ੍ਰਧਾਨ ਤ੍ਰਿੰਬਕਦਤ ਐਰੀ ਜੀ ਜੋ ਕਿ ਪਿਛਲੇ ਲਗਭਗ 52 ਸਾਲ ਤੋਂ ਕਾਂਗਰਸ ਦੇ ਵਿੱਚ ਸੇਵਾ ਕਰ ਰਹੇ ਸਨ ਜਿਨ੍ਹਾਂ ਦੀ ਸਾਨੇ ਸੀਨੀਅਰ ਸਿਟੀਜ਼ਨ ਨੇ 72 ਸਾਲ ਇਹਨਾਂ ਦੀ ਉਮਰ ਹੈ ਔਰ 52 ਸਾਲ ਇਹਨਾਂ ਨੇ ਕਾਂਗਰਸ ਦੇ ਵਿੱਚ ਸੇਵਾ ਕੀਤੀ ਹੈ ਅੱਜ ਆਮਾ ਦੀ ਪਾਰਟੀ ਵਿੱਚ ਸ਼ਾਮਲ ਹੋਇਆ ਮੈਂ ਜੀ ਆਖਦਾ ਉਹਨਾਂ ਦੇ ਨਾਲੇ ਮੇਰੇ ਕੱਬੇ ਪਾਸੇ ਮੇਰੇ ਭੈਣ ਜੀ ਸਰਬਜੀਤ ਕੌਰ ਜੀ ਜੋ ਕਿ ਬਲਕ ਸੰਤੀ ਦੇ ਮੌਜੂਦਾ ਚੇਅਰਮੈਨ ਨੇ ਹਲਕਾ ਗੜਸ਼ੰਕਰ ਤੋਂ ਤੇ ਉਹਨਾਂ ਦੇ ਨਾਲ ਹੀ ਮੇਰੇ ਭੈਣ ਜੀ ਪ੍ਰਵੀਨ ਜੀ ਜੋ ਕਿ ਕਾਉਂਸਲਰ ਨੇ ਗੜਸ਼ੰਕਰ ਤੋਂ ਐਮਸੀ ਸਹਿਬਾਨ ਨੇ ਔਰ ਨਾਲ ਹੀ ਸੋਮਨਤ ਬੰਗੜ ਜੀ ਜੋ ਕਿ 2017 ਤੋਂ ਹੀ ਸਾਡੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਚੱਲ ਰਹੇ ਨੇ ਜਿਨ੍ਹਾਂ ਨੂੰ ਕਿ ਪਾਰਟੀ ਨੇ ਵਪਾਰ ਮੰਡਲ ਦੇ ਜ਼ਿਲ੍ਹਾ ਪ੍ਰਧਾਨ ਦੀ ਵੀ ਡਿਊਟੀ ਨਿਭਾਈ ਹੈ ਔਰ ਇਹਦੇ ਨਾਲ ਹੀ ਜਿਹੜੇ ਸਾਡੇ ਮਾਲਪੁਰ ਤੋਂ ਬਲਬੀਰ ਸਿੰਘ ਢਿੱਲੋਂ ਸਾਹਿਬ ਦੇ ਫਾਦਰ ਸਾਹਿਬ ਨੇ ਅਜਮੇਰ ਸਿੰਘ ਢਿੱਲੋਂ ਸਾਹਿਬ ਜਿਨ੍ਹਾਂ ਨੇ ਕਿ ਸਬਜ਼ੀ ਮੰਡੀ ਦੀ ਵੀ ਜਿਹੜੀ ਹੈ ਪ੍ਰਧਾਨਗੀ ਦਾ ਨਾਲ ਨਵਾਜਿਆ ਗਿਆ ਆਲ ਜੱਟ ਮਹਾਸਭਾ ਆਲ ਇੰਡੀਆ ਜਿਹੜੀ ਹੈ ਉਹਨਾਂ ਦੇ ਵੀ ਬਲਬੀਰ ਸਿੰਘ ਜਿਹੜੇ ਆ ਜ਼ਿਲ੍ਹਾ ਦੇ ਪ੍ਰਧਾਨ ਨੇ ਔਰ ਸੀਨੀਅਰ ਮੀਤ ਪ੍ਰਧਾਨ ਨੇ ਅਜਮੇਰ ਸਿੰਘ ਜੀ ਜਿਹੜੇ ਕਾਂਗਰਸ ਦੇ ਉਹਨਾਂ ਦੇ ਨਾਲ ਸਾਡੇ ਇੱਕ ਵਾਰ ਇਹਨਾਂ ਦੇ ਵਾਈਫ ਐਮਸੀ ਰਹੇ ਨੇ ਇੱਕ ਵਾਰ ਖੁਦ ਐਮਸੀ ਰਹੇ ਨੇ ਪਰਨਜੀਤ ਜੀ ਜੋ ਕਿ ਗੁਰਚੰਦਰ ਦੇ ਵਿਜੇ ਵੀ ਕਾਂਗਰਸ ਤੋਂ ਸੇਵਾ ਨਿਭਾ ਚੁੱਕੇ ਨੇ ਔਰ ਨਾਲ ਸਰਦਾ ਕੁਲਦੀਪ ਸਿੰਘ ਇਹ ਵੀ ਪਿੰਡ ਚੱਕ ਸਿੰਘ ਦੇ ਤੋਂ ਸਾਡੇ ਜਿਹੜੇ ਸਰਪੰਚ ਸਾਹਿਬ ਨੇ ਨਾਲ ਹੀ ਤਿੰਨ ਵਾਰ ਦੇ ਸਾਡੇ ਬਲਾਕ ਸਮਤੀ ਦੇ ਮੈਂਬਰ ਨੇ ਕੇਵਲ ਜੀ ਪਿੰਡ ਬਿਰੜੋਂ ਰਾਮਪੁਰ ਬਿਰੜੋਂ ਤੋਂ ਹੁਣ ਇਹਨਾਂ ਨੇ ਵੀ ਅੱਜ 32 ਸਾਲ ਜਿਹੜੀ ਹੈ ਕਾਂਗਰਸ ਦੇ ਵਿੱਚ ਸੇਵਾ ਕੀਤੀ ਹੈ ਆਜਾਮਾ ਦੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਨਾਲ ਜਿਹੜੇ ਆਪਣੇ ਥੋੜਾ ਅੱਗੇ ਆਓ ਪਰਮੇਸ਼ਵਰ ਜੀ ਤੁਸੀਂ ਚਿਹਰਾ ਲੈਣੇ ਸਿਨਾ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਨੇ ਰਮੇਸ਼ਵਰ ਸਿੰਘ ਜੀ ਜਿਹੜੇ ਕਿ ਕਾਂਗਰਸ ਦੇ ਚੋਣ ਨਿਸ਼ਾਨ ਤੇ ਜਿੱਤੇ ਸਨ ਇਹਨਾਂ ਨੇ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਨਾਲ ਸਾਡੇ ਅੱਗੇ ਕਿਹਾ ਜੋ ਦੇਖਦਾ ਰੂਗਾ ਕੋਈ ਮਿਸਰ ਹੋ ਜੀ ਸਰਜੀਤ ਸਿੰਘ ਜੀ ਦੇ ਨਾਲ ਬੰਟੀ ਤਨੇਜਾ ਜੀ ਜੋ ਕਿ ਗਰਸ਼ੰਕਰ ਦੇ ਵਿੱਚ ਸ਼ਹਿਰੀ ਪ੍ਰਧਾਨ ਰਹੇ ਨੇ ਕਾਂਗਰਸ ਦੇ ਔਰ ਉਹਨਾਂ ਦੇ ਨਾਲ ਲਖਵੀਰ ਸਿੰਘ ਬਿੱਲਾ ਜੀ ਜੋ ਕਿ ਜੂਸ ਵਿੱਚ ਕਾਫੀ ਸਮੇਂ ਤੋਂ ਜਿਹੜਾ ਆਪਣੀ ਸੇਵਾ ਇਲਾਕੇ ਦੇ ਵਿੱਚ ਨਿਭਾਰੇ ਨੇ ਉਹਨਾਂ ਦੇ ਨਾਲ ਜਕੇ ਜਿਹੜੇ ਕਿ 2007 ਦੇ ਵਿੱਚ ਐਮਐਲਏ ਦਾ ਇਲੈਕਸ਼ਨ ਵੀ ਜਿਨ੍ਹਾਂ ਨੇ ਸ਼ਿਵਸੇਨਾ ਪਾਰਟੀ ਵੱਲੋਂ ਲੜਿਆ ਔਰ ਇਹਨਾਂ ਦੇ ਨਾਲ ਨਾਲ ਸਾਡੇ ਦਾਣਾ ਮੰਡੀ ਤੋਂ ਪ੍ਰਧਾਨ ਨੇ ਸਾਡੇ ਪਿੱਛੋਂ ਕੀ ਕਰੋ ਨਾ ਸਬਜ਼ੀ ਤੋਂ ਤੁਹਾਡਾ ਦਾ ਕਸਟਮਰ ओके ओके ਹਾਂਜੀ ਦਲਿੰਕਾ ਜੀ ਕਿੱਧਰ ਨੇ ਬੋਬੀ ਜੀ ਨੇ ਪਿੰਡ ਬਿਰੜੋਂ ਤੋਂ ਤੇ ਇਹਨਾਂ ਦੇ ਨਾਲ-ਨਾਲ ਸਾਡੇ ਹਰਮੇਸ਼ਪੁਰ ਜੀ ਹਰਮੇਸ਼ ਜੀ ਹਰਮੇਸ਼ ਸਿੰਘ ਜੀ ਪਿੰਡ ਰਾਮਪੁਰ ਤੋਂ ਮੌਜੂਦਾ ਸਰਪੰਚ ਨੇ ਔਰ ਨਾਲ ਹੇਮਰਾਜ ਜੀ ਜਿਹੜੇ ਕਿ ਪਿੰਡ ਬਿਰੜੋਂ ਤੋਂ ਮੌਜੂਦਾ ਸਰਪੰਚ ਨੇ ਔਰ ਬਲਵੀਰ ਸਿੰਘ ਢਿਲੋਂ ਸਾਹਿਬ ਦੇ ਨਾਲ ਮੈਂ ਤੁਹਾਡਾ ਰੂਬਰੂ ਕਰਵਾਇ ਦਿੱਤਾ ਹੈ ਕਿਰਪਾਲ ਪਾਲਾ ਜੀ ਜੋ ਕਿ ਸਾਡੇ ਗੜਸ਼ੰਕਰ ਦੇ ਨਗਰ ਕੌਂਸਲ ਦੇ ਮੈਂਬਰ ਨੇ ਔਰ ਨਾਲ ਸਾਡੇ ਅਮਰੀਕ ਸਿੰਘ ਜੀ ਜਿਨ੍ਹਾਂ ਦੇ ਕਿ ਮਦਰ ਗੜਸ਼ੰਕਰ ਤੋਂ ਸ਼ੀਲਾ ਦੇਵੀ ਜੀ ਕੌਂਸਲਰ ਨੇ ਅ ਜਿਨਾਂ ਨੇ ਵੀ અમારી ਪਾਰਟੀ ਨੂੰ ਸਮਰਥਨ ਦਿੱਤਾ ਇਹਨਾਂ ਨਾਲ ਨੰਬਰਦਾਰ ਜੀ ਸਾਡੇ ਹਰਿੰਦਰ ਸਿੰਘ ਮਾਨ ਜੋ ਕਿ ਆਪ ਖੁਦ ਕਾਉਂਸਲਰ ਰਹੇ ਨੇ ਇਹਨਾਂ ਦੇ ਭਾਈ ਵੀ ਜਸਵਿੰਦਰ ਕੌਰ ਜੀ ਜੋ ਕਿ ਗੜਸ਼ੰਕਰ ਤੋਂ ਕਾਉਂਸਲਰ ਨੇ ਔਰ ਇਹਨਾਂ ਨਾਲ ਦੀਪਕ ਐਮ ਸੀ ਜੀ ਜਿਨ੍ਹਾਂ ਨੇ ਕਿ ਕਰੋਨਾ ਕਾਲ ਦੇ ਵਿੱਚ ਵੀ ਲੋਕਾਂ ਦੀ ਬਾਹ ਫੜੀ ਔਰ ਲੋਕਾਂ ਨੇ ਇਹਨਾਂ ਨੂੰ ਜਿਹੜਾ ਵੱਡੇ ਮਰਜੰਦੇ ਨਾਲ ਗੜਸ਼ੰਕਰ ਦੇ ਵਿੱਚ ਨਗਰ ਕਾਉਂਸਲ ਦੇ ਵਿੱਚ ਭੇਜਿਆ ਸਾਡੇ ਵੀਰ ਦੀਪਕ ਠਿਕਾਦਾਰ ਜੀ ਔਰ ਇਹਨਾਂ ਦੇ ਨਾਲ ਸੁਮਿਤ ਸੋਨੀ ਜੀ ਜਿਹੜੇ ਕਿ ਸਾਡੇ ਕਾਉਂਸਲਰ ਨੇ ਇਹ ਵੀ ਬਾਅਦ ਨੰਬਰ 4 ਗੜਸ਼ੰਕਰ ਤੋਂ ਨਾਰੇ ਸਾਡੇ ਹਰਪੀਤ ਜੀ ਹਰਪੀਤ ਸਿੰਘ ਜੀ ਜਿਹੜੇ ਕਿ ਪੇਸ਼ੇਵਜੋਂ ਵਕੀਲ ਨੇ ਔਰ ਗੜਸ਼ੰਕਰ ਤੋਂ ਕਾਉਂਸਲਰ ਨੇ ਔਰ ਨਾਲ ਹੀ ਸਾਡੇ ਜਿਹੜੇ ਮਾਲਪੁਰ ਗੜਸ਼ੰਕਰ ਦੇ ਵਪਾਰ ਮੰਡਲ ਜਿਹੜਾ ਆ ਉਹਦੇ ਪ੍ਰਧਾਨ ਰਹੇ ਨੇ ਸ਼੍ਰੋਮਣੀ ਕਾਲੀ ਦਲ ਦੇ ਵਾਲੀਆ ਸਾਹਿਬ ਅੱਜ ਸਾਡੇ ਸਾਰੇ ਸਾਥੀਆਂ ਨੇ ਜਿਹੜਾ ਆ ਆਮ ਆਦਮੀ ਪਾਰਟੀ ਸ਼ਾਮਲ ਹੋਏ ਮੈਂ ਸਾਰਿਆਂ ਨੂੰ ਜੀ ਆਇਆਂ ਖਦਾ ਸਵਾਗਤ ਆਖਦਾ ਔਰ ਇਹਨਾਂ ਨਾਲ ਵਾਅਦਾ ਕਰਦਾ ਜਿਨ੍ਹਾਂ ਹੱਕਾਂ ਹਕੂਕਾਂ ਦੇ ਲਈ ਜਿਨ੍ਹਾਂ ਉਮੀਦਾਂ ਦੇ ਲਈ ਕਿ ਪੰਜਾਬ ਦਾ ਭੱਲਾ ਹੋਵੇ ਹਲਕਾ ਗੜਸ਼ੰਕਰ ਦਾ ਜਿਹੜਾ ਵਿਕਾਸ ਹੋਵੇ ਜਿਹੜੀਆਂ ਉਮੀਦਾਂ ਨੂੰ ਲੈ ਕੇ ਮੇਰੇ ਸਾਥੀ ਸ਼ਾਮਲ ਹੋਏ ਆ ਮੈਂ ਸਾਰਿਆਂ ਨੂੰ ਜੀ ਆਖਦਾ ਔਰ ਇਹਨਾਂ ਨੂੰ ਵਾਅਦਾ ਕਰਦਾ ਕਿ ਜਿਹੜੀਆਂ ਉਮੀਦਾਂ ਨੂੰ ਲੈ ਕੇ ਸ਼ਾਮਲ ਹੋਏ ਉਹਨਾਂ ਦੇ ਪਰ ਖਰੇ ਉਤਰਾਂਗੇ ਔਰ ਸਾਰਿਆਂ ਨੇ ਪ੍ਰਣ ਕੀਤਾ ਕਿ ਮਾਨਯੋਗ ਮਾਲਬਿੰਦਰ ਕੰਗ ਸਾਹਿਬ ਜਿਨ੍ਹਾਂ ਨੂੰ ਕਿ ਪਾਰਟੀ ਨੇ ਹਲਕਾ ਲੋਕ ਸਭਾ ਸ਼੍ਰੀਨੰਤਪੁਰ ਸਾਹਿਬ ਤੋਂ ਉਮੀਦਵਾਰ ਐਲਾਨਿਆ ਵੱਡੇ ਮਾਰਜਨ ਦੇ ਨਾਲ ਗੜਸ਼ੰਕ ਤੋਂ ਸੀਟ ਜਿਤਾ ਕੇ ਜਿਹੜਾ ਆ ਉਹ ਆਵਾਜ਼ੀ ਪਾਰਟੀ ਦੇ ਵਿੱਚ ਜਿਹੜੀ ਝੋਲੀ ਪਾਵਾਂਗੇ ਔਰ ਲੋਕ ਸਭਾ ਦੇ ਵਿੱਚ ਮਾਲਬਿੰਦਰ ਕੰਗ ਸਾਹਿਬ ਨੂੰ ਜਿਹੜਾ ਆ ਆਪਣੇ ਹਲਕੇ ਦੀ ਬਾਜ਼ ਬਣਾ ਕੇ ਭੇਜਾਂਗੇ ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਜਿਹੜੇ ਸਾਥੀ ਸ਼ਾਮਲ ਹੋਏ ਇਹਨਾਂ ਨੂੰ ਬਹੁਤ ਬਹੁ ਫੋਟੋ ਹੋ ਗਈ ਸੀ ਤੁਮ ਰੋਡਿਸਰ ਮਤਲਬ ਇਹ ਚੋਣਾਂ ਦੇ ਨਜ਼ਦੀਕ ਹੀ ਕਿਉਂ ਇਹ ਚੋਣਾਂ ਆ ਰਹੀਆਂ ਨੇ ਕਿ ਇਲੈਕਸ਼ਨ ਦੇ ਨਜ਼ਦੀਕ ਨਾਲ ਉਹ ਇਹ ਚੀਜ਼ਾਂ ਸਾਰੀਆਂ ਪਸਾਂ ਗਈਆਂ ਉਸ ਤੋਂ ਪਹਿਲਾਂ ਹੀ ਚਰਚਾ ਚੱਲ ਰਹੀ ਸੀ ਨਸਟੋਰਡ ਪਾਰਟੀ ਦੇ ਵਿਸ਼ਾ ਉੱਪਰ ਸਤਿਆ ਨੇ ਕਿਉਂਕਿ ਜਦੋਂ ਕਿਤੇ ਕੋਈ ਕੰਮ ਸ਼ੁਰੂ ਹੁੰਦਾ ਹੈ ਜਦੋਂ ਚੋਣਾਂ ਦੀ ਵਾਰੀ ਆਉਂਦੀ ਹੈ ਤੇ ਉਦੋਂ ਲੋਕਾਂ ਨੇ ਮਨ ਬਣਾਉਣਾ ਹੁੰਦਾ ਕਿ ਆਪਾਂ ਕਿਸ ਪਾਰਟੀ ਨੂੰ ਸਮਰਥਨ ਕਰਨਾ ਹੈ ਔਰ ਕਿਹੜੀ ਪਾਰਟੀ ਨੇ ਲੋਕਾਂ ਦੇ ਹੱਕਾਂ ਦੇ ਲਈ ਕੰਮ ਕੀਤਾ ਅੱਜ 2 ਸਾਲ ਦਾ ਕੰਮ ਕਰ ਮੇਰੇ ਸਾਰੇ ਸਾਥੀਆਂ ਨੇ ਦੇਖਿਆ ਔਰ ਪਿਛਲੇ 70 75 ਸਾਲ ਤੋਂ ਜਿਹੜੇ ਕੰਮ ਨਹੀਂ ਹੋਏ ਉਹ ਭਾਵੇਂ ਗੜਸ਼ੰਗ ਦੇ ਵਿੱਚ ਬਾਈਪਾਸ ਦੀ ਗੱਲ ਕਰਦੇ ਆ ਭਾਵੇਂ ਉੱਥੇ ਅਸੀਂ ਸੀਵਰੇਜ ਦੀ ਗੱਲ ਕਰਦੇ ਆ ਜਾਂ ਹੋਰ ਜਿਹੜੇ ਕੰਮ ਐ ਉਹ ਅੱਜ ਆਮ ਆਦਮੀ ਪਾਰਟੀ ਨਾਲ ਆਸ ਬੱਜੀ ਐ ਕਿ ਹੁਕਮ ਪੂਰੇ ਹੋਣਗੇ ਅੱਜ ਉਹਨਾਂ ਸਾਰੇ ਕੰਮਾਂ ਨੂੰ ਦੇਖ ਕੇ ਜਿਹੜੇ ਮੇਰੇ ਸਾਥੀ ਆ ਪਾਰਟੀ ਵਿੱਚ ਸ਼ਾਮਲ ਹੋਏ ਠੀਕ ਐ ਜੀ ਅੱਜ ਤੁਹਾਡਾ ਸਾਰਿਆਂ ਦਾ মিডিਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਦੇ ਤੇ ਜਿਹੜਾ ਤੁਸੀਂ ਪਹੁੰਚੇ ਹੋ ਅੱਜ ਹਲਕਾ ਗੜਸ਼ੰਕਰ ਦੇ ਲਈ ਮੈਂ ਸਮਝਦਾ ਕਿ ਬੜਾ ਇਤਿਹਾਸਕ ਦਿਨ ਹੈ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਹਲਕਾ ਗੜਸ਼ੰਕਰ ਤੋਂ ਸਾਡੇ ਵੱਖ-ਵੱਖ ਪਾਰਟੀਆਂ ਤੋਂ ਵੱਖ-ਵੱਖ ਅਹੁਦੇਦਾਰ ਸਹਿਬਾਨ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੈ ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਅੱਜ ਇਹਨਾਂ ਸਾਰਿਆਂ ਨੇ ਸਾਡੇ ਸਾਥੀਆਂ ਨੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਜੋ 2 ਸਾਲ ਦੇ ਕੰਮਕਾਰ ਹੈ ਉਹਨਾਂ ਤੇ ਮੋਹਰ ਲਾਈ ਹੈ ਉਹਨਾਂ ਨੂੰ ਸ਼ਾਬਾਸ਼ ਦਿੱਤੀ ਹੈ ਕਿ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਜੋ ਗਰੰਟੀਆਂ ਦਿੱਤੀਆਂ ਸਨ ਉਹਦੇ ਉੱਤੇ ਜਿਹੜਾ ਆ ਬਾ ਕਮਾਲ ਕੰਮ ਕੀਤਾ ਔਰ ਹਲਕਾ ਗੜਸ਼ੰਕਰ ਦੇ ਵਿੱਚ ਵੀ ਉਹਨਾਂ ਨੇ ਵਿਕਾਸ ਦੇ ਪੱਖੋਂ ਕਿਸੇ ਕਿਸਮ ਦੀ ਜਿਹੜੀ ਹੈ ਕਿਸੇ ਵੀ ਕਿਸਮ ਦੀ ਜਿਹੜੀ ਕੋਈ ਕਸਰ ਨਹੀਂ ਰੱਖੀ ਹਲਕਾ ਗੜਸ਼ੰਕਰ ਦੇ ਵਿੱਚ ਸਭ ਤੋਂ ਪਹਿਲਾਂ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉਸ ਤੋਂ ਬਾਅਦ ਜਿਹੜਾ ਆ ਬਾਈਪਾਸ ਨੂੰ ਮਨਜ਼ੂਰੀ ਜਿਹਦਾ ਸਰਵੇ ਦਾ ਕੰਮ ਚੱਲ ਰਿਹਾ ਉਸ ਤੋਂ ਬਾਅਦ ਬਾਈਪਾਸ ਦੇ ਨਾਲ ਨਾਲ ਸੀਵਰੇਜ ਦਾ ਕੰਮ ਜਿਹੜਾ ਆ ਜਿਹਦਾ 14 ਕਰੋੜ ਦੇ ਪਿੱਛੇ ਅਸੀਂ ਉਦਘਾਟਨ ਕਰਕੇ ਹਟਿਆ ਜਿਹੜਾ ਕੰਮ ਬੜੇ ਲੰਮੇ ਸਮੇਂ ਤੋਂ ਪਿਆ ਸੀ ਜਿਹਦੇ ਵਿੱਚ 5.5 ਕਰੋੜ ਦਾ ਇੱਕ ਅਲੱਗ ਜਿਹਦੇ ਵਿੱਚ ਵਾਟਰ ਟ੍ਰੀਟਮੈਂਟ ਪਲਾਂਟ ਦੇ ਨਾਲ ਨਾਲ ਜਿਹੜਾ ਐਸਟੀਪੀ ਸੀਗਾ ਜਿਹੜਾ ਸੀਵਰੇਜ ਦਾ ਜਿਹੜਾ ਟ੍ਰੀਟ ਕਰਕੇ ਪਾਣੀ ਬਾਹਰ ਕੱਢਣਾ ਸੀ ਉਹਦੀ ਗੱਲ ਔਰ ਮਾਹਰਪੁਰ ਦੇ ਵਿੱਚ ਵੀ ਦੋ ਟਿਊਬਲਾਂ ਦੇ ਨਾਲ ਉੱਥੇ ਸੀਵਰੇਜ ਦੇ ਵਿੱਚ 14 ਕਰੋੜ ਰੁਪਏ ਦੇ ਨਾਲ ਕੰਮ ਗੜਸ਼ੰਗ ਹਲਕੇ ਦੇ ਵਿੱਚ ਵੱਖ-ਵੱਖ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੇ ਟਿਊਬਲ ਸਿੰਚਾਈ ਵਾਲੇ ਟਿਊਬਲ ਗੜਸ਼ੰਗਰ ਹਲਕੇ ਦੇ ਵਿੱਚ ਜਿਹੜਾ ਆ ਨਹਿਰ ਦਾ ਜਿਹੜਾ ਪ੍ਰਬੰਧ ਕਰਕੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਇਹ ਤੋਂ ਇਲਾਵਾ ਹਲਕਾ ਗੜਸ਼ੰਗਰ ਦੇ ਵਿੱਚ ਲਗਭਗ 90% ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਆ ਉਹ ਬਿਲਕੁਲ ਜਿਹੜੇ ਮੁਫਤ ਔਰ ਇਹਦੇ ਨਾਲ ਨਾਲ ਸਕੂਲ ਆਫ ਐਮਿਨਸ ਜਿਹਦੇ ਵਿੱਚ ਕਰੋੜਾਂ ਰੁਪਏ ਉਸ ਸਕੂਲ ਦੇ ਵਿੱਚ ਲੱਗੇ ਜਿੱਥੇ ਸਾਡੇ ਬੱਚਿਆਂ ਨੇ ਪੜ੍ਹਨਾ ਇਸ ਤੋਂ ਇਲਾਵਾ ਅਨੇਕਾਂ ਹੀ ਬਹੁਤ ਲੰਬੀ ਲਿਸਟ ਨੇ ਕੰਮਾਂ ਦੀ ਜਿਨ੍ਹਾਂ ਨੂੰ ਕੰਮ ਦੇਖਦੇ ਹੋਇਆ ਸਾਡੇ ਸਾਰੇ ਸਾਥੀ ਸਹਿਬਾਨ ਜਿਹੜੇ ਆ ਪਾਰਟੀ ਵਿੱਚ ਸ਼ਾਮਲ ਹੋਏ ਮੈਂ ਇੱਕ ਇੱਕ ਕਰਕੇ ਆਪ ਦੇ ਨਾਲ ਸਾਰ ਸਭ ਤੋਂ ਪਹਿਲਾਂ ਸਾਡੇ ਗੜਸ਼ੰਕਰ ਤੋਂ ਇਹ ਨਗਰ ਕੌਂਸਲ ਦੇ ਪ੍ਰਧਾਨ ਤ੍ਰਿੰਬਕਦਤ ਐਰੀ ਜੀ ਜੋ ਕਿ ਪਿਛਲੇ ਲਗਭਗ 52 ਸਾਲ ਤੋਂ ਕਾਂਗਰਸ ਦੇ ਵਿੱਚ ਸੇਵਾ ਕਰ ਰਹੇ ਸਨ ਜਿਨ੍ਹਾਂ ਦੀ ਸਾਨੇ ਸੀਨੀਅਰ ਸਿਟੀਜ਼ਨ ਹੈ 72 ਸਾਲ ਦੀ ਉਮਰ ਹੈ ਔਰ 52 ਸਾਲ ਇਹਨਾਂ ਨੇ ਕਾਂਗਰਸ ਦੇ ਵਿੱਚ ਸੇਵਾ ਕੀਤੀ ਹੈ ਅੱਜ ਆਮ ਆਦੀ ਪਾਰਟੀ ਵਿੱਚ ਸ਼ਾਮਲ ਹੋਇਆ ਮੈਂ ਜੀ ਆਖਦਾ ਉਹਨਾਂ ਦੇ ਨਾਲੇ ਮੇਰੇ ਖੱਬੇ ਪਾਸੇ ਮੇਰੇ ਭੈਣ ਜੀ ਸਰਬਜੀਤ ਤੌਰ ਜੀ ਜੋ ਕਿ ਬਲਕ ਸੰਤੀ ਦੇ ਮੌਜੂਦਾ ਚੇਅਰਮੈਨ ਨੇ ਹਲਕਾ ਗੜਸ਼ੰਕਰ ਤੋਂ ਤੇ ਉਹਨਾਂ ਦੇ ਨਾਲ ਹੀ ਮੇਰੇ ਭੈਣ ਜੀ ਪ੍ਰਵੀਨ ਜੀ ਜੋ ਕਿ ਕਾਉਂਸਲਰ ਨੇ ਗਰਜਣ ਕਰਤੋਂ ਐਮਸੀ ਸਹਿਬਾਨ ਨੇ ਔਰ ਨਾਲ ਹੀ ਸੋਮਨਤ ਬੰਗੜ ਜੀ ਜੋ ਕਿ 2017 ਤੋਂ ਹੀ ਸਾਡੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਚੱਲ ਰਹੇ ਨੇ ਜਿਨ੍ਹਾਂ ਨੂੰ ਕਿ ਪਾਰਟੀ ਨੇ ਵਪਾਰ ਮੰਡਲ ਦੇ ਜ਼ਿਲ੍ਹਾ ਪ੍ਰਧਾਨ ਦੀ ਵੀ ਡਿਊਟੀ ਨਿਭਾਈ ਹੈ ਔਰ ਇਹਦੇ ਨਾਲ ਹੀ ਜਿਹੜੇ ਸਾਡੇ ਮਾਲਪੜ ਤੋਂ ਬਲਵੀਰ ਸਿੰਘ ਢਿੱਲੋਂ ਸਾਹਿਬ ਦੇ ਫਾਦਰ ਸਾਹਿਬ ਨੇ ਅਜਮੇਰ ਸਿੰਘ ਢਿੱਲੋਂ ਸਾਹਿਬ ਜਿਨ੍ਹਾਂ ਨੂੰ ਕਿ ਸਬਜ਼ੀ ਮੰਡੀ ਦੀ ਵੀ ਜਿਹੜੀ ਹੈ ਪ੍ਰਧਾਨਗੀ ਦਾ ਨਾਲ ਨਵਾਜਿਆ ਗਿਆ ਆਲ ਜੱਟ ਮਹਾਸਭਾ ਆਲ ਇੰਡੀਆ ਜਿਹੜੀ ਹੈ ਉਹਨਾਂ ਦੇ ਵੀ ਬਲਵੀਰ ਸਿੰਘ ਜਿਹੜੇ ਆ ਜ਼ਿਲ੍ਹਾ ਦੇ ਪ੍ਰਧਾਨ ਨੇ ਔਰ ਸੀਨੀਅਰ ਮੀਤ ਪ੍ਰਧਾਨ ਨੇ ਅਜਮੇਰ ਸਿੰਘ ਜੀ ਜਿਹੜੇ ਕਾਂਗਰਸ ਦੇ ਉਹਨਾਂ ਦੇ ਨਾਲ ਸਾਡੇ ਇੱਕ ਵਾਰ ਇਹਨਾਂ ਦੇ ਵਾਈਫ ਐਮਸੀ ਰਹੇ ਨੇ ਇੱਕ ਵਾਰ ਖੁਦ ਐਮਸੀ ਰਹੇ ਨੇ ਪਰਨਜੀਤ ਜੀ ਜੋ ਕਿ ਗੁਰਚੰਦਰ ਦੇ ਵਜਿਏ ਵੀ ਕਾਂਗਰਸ ਤੋਂ ਸੇਵਾ ਨਿਭਾ ਚੁੱਕੇ ਨੇ ਔਰ ਨਾਲ ਸਰਦਾ ਕੁਲਦੀਪ ਸਿੰਘ ਇਹ ਵੀ ਪਿੰਡ ਜੱਕ ਸਿੰਘ ਤੋਂ ਸਾਡੇ ਜਿਹੜੇ ਸਰਪੰਚ ਸਾਹਿਬ ਨੇ ਨਾਲ ਹੀ ਤਿੰਨ ਵਾਰ ਦੇ ਸਾਡੇ ਬਲਾਕ ਸੰਮਤੀ ਦੇ ਮੈਂਬਰ ਨੇ ਕੇਵਲ ਜੀ ਪਿੰਡ ਬਿਰੜੋਂ ਰਾਮਪੁਰ ਬਿਰੜੋਂ ਤੋਂ ਹੁਣ ਇਹਨਾਂ ਨੇ ਵੀ ਅੱਜ 32 ਸਾਲ ਜਿਹੜੀ ਹੈ ਕਾਂਗਰਸ ਦੇ ਵਿੱਚ ਸੇਵਾ ਕੀਤੀ ਆ ਜਾਮਾ ਦੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਨਾਲ ਜਿਹੜੇ ਆਪਣੇ ਥੋੜਾ ਅੱਗੇ ਆਓ ਰਮੇਸ਼ਵਰ ਜੀ ਤੁਸੀਂ ਚੇਹਰਾ ਲੈਣੇ ਸਿਵਾ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਨੇ ਰਮੇਸ਼ਵਰ ਸਿੰਘ ਜੀ ਜਿਹੜੇ ਕਿ ਕਾਂਗਰਸ ਦੇ ਚੋਣ ਨਿਸ਼ਾਨ ਤੇ ਜਿੱਤੇ ਸਨ ਇਹਨਾਂ ਨੇ ਵੀ ਆਮ ਆਦਮੀ ਪਾਰਟੀ ਬੇ ਸ਼ਾਮਲ ਹੋਏ ਨੇ ਨਾਲ ਸਾਡੇ ਅੱਗੇ ਕਿ ਆਜੋ ਦੇਖਦਾ ਰਹੂਗਾ ਕੋਈ ਮਿਸਰ ਹੋ ਜੀ ਸਰਜੀਤ ਸਿੰਘ ਜੀ ਤੇ ਨਾਲ ਬੰਟੀ ਤਨੇਜਾ ਜੀ ਜੋ ਕਿ ਗੜਸ਼ੰਕਰ ਦੇ ਵਿੱਚ ਸ਼ਹਿਰੀ ਪ੍ਰਧਾਨ ਰਹੇ ਨੇ ਕਾਂਗਰਸ ਦੇ ਔਰ ਉਹਨਾਂ ਦੇ ਨਾਲ ਲਖਵੀਰ ਸਿੰਘ ਬਿੱਲਾ ਜੀ ਜੋ ਕਿ ਜੂਸ ਵਿੱਚ ਕਾਫੀ ਸਮੇਂ ਤੋਂ ਜਿਹੜਾ ਆਪਣੀ ਸੇਵਾ ਇਲਾਕੇ ਦੇ ਵਿੱਚ ਨਿਵਾਰੇ ਨੇ ਉਹਨਾਂ ਦੇ ਨਾਲ ਜਕੇ ਜੀ ਜਿਹੜੇ 2007 ਦੇ ਵਿੱਚ ਐਮਐਲਏ ਦਾ ਇਲੈਕਸ਼ਨ ਵੀ ਜਿਨ੍ਹਾਂ ਨੇ ਸ਼ਿਵ ਸੈਨਾ ਪਾਰਟੀ ਵੱਲੋਂ ਲੜਿਆ ਔਰ ਇਹਨਾਂ ਦੇ ਨਾਲ ਨਾਲ ਸਾਡੇ ਦਾਣਾ ਮੰਡੀ ਤੋਂ ਪ੍ਰਧਾਨ ਨੇ ਸਾਡੇ ਪਿੱਛੇ ਅੱਗੇ ਕਰੋ ਨਾ ਸਰ ਜੀ ਤੁਹਾਡਾ ਦਾ ਕਰਤਾ ਹੋ ਗਿਆ ਜੀ ਹੋ ਗਿਆ ਹਾਂਜੀ ਤਰਿੰਕਾ ਜੀ ਕਿੱਧਰ ਨੇ ਪੱਲੇਪਾਸ ਪੱਲੇਪਾਸ ਬੋਬੀ ਜੀ ਨੇ ਪਿੰਡ ਬਿਰੜੋਂ ਤੋਂ ਤੇ ਇਹਨਾਂ ਦੇ ਨਾਲ ਨਾਲ ਸਾਡੇ ਹਰਮੇਸ਼ਪੁਰ ਜੀ ਹਰਮੇਸ਼ ਜੀ ਹਰਮੇਸ਼ ਸਿੰਘ ਜੀ ਪਿੰਡ ਰਾਮਪੁਰ ਤੋਂ ਮੌਜੂਦਾ ਸਰਪੰਚ ਨੇ ਔਰ ਨਾਲ ਹੇਮਰਾਜ ਜੀ ਜਿਹੜੇ ਕਿ ਪਿੰਡ ਬਿਰੜੋ ਤੋਂ ਮੌਜੂਦਾ ਸਰਪੰਚ ਨੇ ਔਰ ਬਲਵੀਰ ਸਿੰਘ ਢਿੱਲੋਂ ਸਾਹਿਬ ਦੇ ਨਾਲ ਮੈਂ ਤੁਹਾਡਾ ਰੂਬਰੂ ਕਰਵਾਇ ਦਿੱਤਾ ਹੈ। ਕਿਰਪਾਲ ਪਾਲਾ ਜੀ ਜੋ ਕਿ ਸਾਡੇ ਗੜਸ਼ੰਕਰ ਦੇ ਨਗਰ ਕੌਂਸਲ ਦੇ ਮੈਂਬਰ ਨੇ ਔਰ ਨਾਲ ਸਾਡੇ ਅਮਰੀਕ ਸਿੰਘ ਜੀ ਜਿਨ੍ਹਾਂ ਦੇ ਕਿ ਮਦਰ ਗੜਸ਼ੰਕਰ ਤੋਂ ਸ਼ੀਲਾ ਦੇਵੀ ਜੀ ਕੌਂਸਲਰ ਨੇ ਔਰ ਜਿਨ੍ਹਾਂ ਨੇ ਵੀ ਆਮਾਦੀ ਪਾਰਟੀ ਨੂੰ ਸਮਰਥਨ ਦਿੱਤਾ ਹੈ। ਇਹਨਾਂ ਨਾਲ ਲੰਬੜਦਾਰ ਜੀ ਸਾਡੇ ਹਰਿੰਦਰ ਸਿੰਘ ਮਾਨ ਜੋ ਕਿ ਆਪ ਖੁਦ ਕੌਂਸਲਰ ਰਹੇ ਨੇ। ਇਹਨਾਂ ਦੇ ਬਾਈ ਵੀ ਜਸਵਿੰਦਰ ਕੌਰ ਜੀ ਜੋ ਕਿ ਗੜਸ਼ੰਕਰ ਤੋਂ ਕਾਉਂਸਲਰ ਨੇ ਔਰ ਇਹਨਾਂ ਦਾ ਦੀਪਕ ਐਮਸੀ ਜੀ ਜਿਨ੍ਹਾਂ ਨੇ ਕਿ ਕਰੋਨਾ ਕਾਲ ਦੇ ਵਿੱਚ ਵੀ ਲੋਕਾਂ ਦੀ ਬਾਹ ਫੜੀ ਔਰ ਲੋਕਾਂ ਨੇ ਇਹਨਾਂ ਨੂੰ ਜਿਹੜਾ ਵੱਡੇ ਮਰ ਜਾਂਦੇ ਨਾਲ ਗੜਸ਼ੰਕਰ ਦੇ ਵਿੱਚ ਨਗਰ ਕਾਉਂਸਲ ਦੇ ਵਿੱਚ ਭੇਜਿਆ ਸਾਡੇ ਵੀਰ ਦੀਪਕ ਠੇਕੇਦਾਰ ਜੀ ਔਰ ਇਹਨਾਂ ਦੇ ਨਾਲ ਸੁਮਿਤ ਸੋਨੀ ਜੀ ਜਿਹੜੇ ਕਿ ਸਾਡੇ ਕਾਉਂਸਲਰ ਨੇ ਇਹ ਵੀ ਬਾਅਦ ਨੰਬਰ 4 ਗੜਸ਼ੰਕਰ ਤੋਂ ਨਾਰੇ ਸਾਡੇ ਹਰਪੀਤ ਜੀ ਹਰਪੀਤ ਸਿੰਘ ਜੀ ਜਿਹੜੇ ਕਿ ਪੇਸ਼ੇਵਜੋ ਵਕੀਲ ਨੇ ਔਰ ਗੜਸ਼ੰਕਰ ਤੋਂ ਕਾਉਂਸਲਰ ਨੇ ਔਰ ਨਾਲ ਹੀ ਸਾਡੇ ਜਿਹੜੇ ਮਾਲਪੁਰ ਗੜ੍ਹ ਸ਼ੰਕਰ ਦੇ ਵਪਾਰ ਮੰਡਲ ਜਿਹੜਾ ਆ ਉਹਦੇ ਪ੍ਰਧਾਨ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਾਲੀਆ ਸਾਹਿਬ ਅੱਜ ਸਾਡੇ ਸਾਰੇ ਸਾਥੀਆਂ ਨੇ ਜਿਹੜਾ ਆ ਆਮ ਆਦਮੀ ਪਾਰਟੀ ਸ਼ਾਮਲ ਹੋਏ ਮੈਂ ਸਾਰਿਆਂ ਨੂੰ ਜੀ ਆਖਦਾ ਸਵਾਗਤ ਆਖਦਾ ਔਰ ਇਹਨਾਂ ਨਾਲ ਵਾਅਦਾ ਕਰਦਾ ਜਿਨ੍ਹਾਂ ਹੱਕਾਂ ਹਕੂਕਾਂ ਦੇ ਲਈ ਜਿਨ੍ਹਾਂ ਉਮੀਦਾਂ ਦੇ ਲਈ ਕਿ ਪੰਜਾਬ ਦਾ ਭੱਲਾ ਹੋਵੇ ਹਲਕਾ ਗੜ੍ਹ ਸ਼ੰਕਰ ਦਾ ਜਿਹੜਾ ਵਿਕਾਸ ਹੋਵੇ ਜਿਹੜੀਆਂ ਉਮੀਦਾਂ ਨੂੰ ਲੈ ਕੇ ਮੇਰੇ ਸਾਥੀ ਸ਼ਾਮਲ ਹੋਏ ਐ ਮੈਂ ਸਾਰਿਆਂ ਨੂੰ ਜੀ ਆਖਦਾ ਔਰ ਇਹਨਾਂ ਨਾਲ ਵਾਅਦਾ ਕਰਦਾ ਕਿ ਜਿਹੜੀਆਂ ਉਮੀਦਾਂ ਨੂੰ ਲੈ ਕੇ ਸ਼ਾਮਲ ਹੋਏ ਉਹਨਾਂ ਦੇ ਉੱਪਰ ਖਰੇ ਉਤਰਾਂਗੇ ਔਰ ਸਾਰਿਆਂ ਨੂੰ ਪ੍ਰਾਨਕ ਕੀਤਾ ਹੈ ਕਿ ਮਾਨਯੋਗ ਮਾਲਬਿੰਦਰ ਕੰਗ ਸਾਬ ਜਿਨ੍ਹਾਂ ਨੂੰ ਕਿ ਪਾਰਟੀ ਨੇ ਹਲਕਾ ਲੋਕ ਸਭਾ ਸ਼੍ਰੀਨੰਦਪੁਰ ਸਾਹਿਬ ਤੋਂ ਉਮੀਦਵਾਰ ਐਲਾਨਿਆ ਵੱਡੇ ਮਾਰਜਿਨ ਦੇ ਨਾਲ ਗੜਸ਼ੰਕ ਤੋਂ ਸੀਟ ਜਤਾ ਕੇ ਜਿਹੜਾ ਆ ਉਹ ਆਵਾਜ਼ ਦੀ ਪਾਰਟੀ ਦੇ ਵਿੱਚ ਜਿਹੜੀ ਝੋਲੀ ਪਾਵਾਂਗੇ ਔਰ ਲੋਕ ਸਭਾ ਦੇ ਵਿੱਚ ਮਾਲਬਿੰਦਰ ਕੰਗ ਸਾਹਿਬ ਨੂੰ ਜਿਹੜਾ ਆ ਆਪਣੇ ਹਲਕੇ ਦੀ ਆਵਾਜ਼ ਬਣਾ ਕੇ ਭੇਜਾਂਗੇ ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਜਿਹੜੇ ਸਾਥੀ ਸ਼ਾਮਲ ਹੋਏ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਬਹੁਤ ਬਹੁਤ ਵੈਲਕਮ ਫੋਟੋ ਹੋ ਗਈ ਸੀ ਪਰ ਰੋਬੀ ਸਾਹਿਬ ਮਤਲਬ ਇਹ ਚੋਣਾਂ ਦੇ ਨਜ਼ਦੀਕ ਹੀ ਕਿਉਂ ਇਹ ਜੁਆਇੰਟ ਅਡਮੀਆਂ ਨਹੀਂ ਭਾਈ ਇਹ ਇਲੈਕਸ਼ਨ ਦੇ ਨਜ਼ਦੀਕ ਲੰਮੇ ਜੀ ਚੀਜ਼ਾਂ ਸਾਰੀਆਂ ਪਸੰਦ ਆਏ ਇਹ ਉਸ ਤੋਂ ਪਹਿਲਾਂ ਹੀ ਚਰਚਾ ਚੱਲ ਰਹੀ ਸੀ ਨਸਟੋਰ ਪਾਰਟੀ ਦੇ ਵਿਸ਼ਾ 'ਤੇ ਸਤੀਆ ਨੇ ਕਿਉਂਕਿ ਜਦੋਂ ਕਿਤੇ ਕੋਈ ਕੰਮ ਸ਼ੁਰੂ ਹੁੰਦਾ ਹੈ ਜਦੋਂ ਚੋਣਾਂ ਦੀ ਵਾਰੀ ਆਉਂਦੀ ਹੈ ਤੇ ਉਦੋਂ ਲੋਕਾਂ ਨੇ ਮਨ ਬਣਾਉਣਾ ਹੁੰਦਾ ਕਿ ਆਪਾਂ ਕਿਸ ਪਾਰਟੀ ਨੂੰ ਸਮਰਥਨ ਕਰਨਾ ਹੈ ਔਰ ਕਿਹੜੀ ਪਾਰਟੀ ਨੇ ਲੋਕਾਂ ਦੇ ਹੱਕਾਂ ਦੇ ਲਈ ਕੰਮ ਕੀਤਾ ਅੱਜ 2 ਸਾਲ ਦਾ ਕੰਮ ਕਰ ਮੇਰੇ ਸਾਰੇ ਸਾਥੀਆਂ ਨੇ ਦੇਖਿਆ ਹੈ ਔਰ ਪਿਛਲੇ 70 75 ਸਾਲ ਤੋਂ ਜਿਹੜੇ ਕੰਮ ਨਹੀਂ ਹੋਏ ਉਹ ਭਾਵੇਂ ਗੜਸ਼ੰਗ ਦੇ ਵਿੱਚ ਬਾਈਪਾਸ ਦੀ ਗੱਲ ਕਰਦੇ ਆ ਭਾਵੇਂ ਉੱਥੇ ਅਸੀਂ ਸੀਵਰੇਜ ਦੀ ਗੱਲ ਕਰਦੇ ਆ ਜਾਂ ਹੋਰ ਜਿਹੜੇ ਕੰਮ ਐ ਉਹ ਅੱਜ ਆਮ ਆਦੀ ਪਾਰਟੀ ਨਾਲ ਆਸ ਬੱਜੀ ਐ ਕਿ ਉਹ ਕੰਮ ਪੂਰੇ ਹੋਣਗੇ ਅੱਜ ਉਹਨਾਂ ਸਾਰੇ ਕੰਮਾਂ ਨੂੰ ਦੇਖ ਕੇ ਜਿਹੜੇ ਮੇਰੇ ਸਾਥੀ ਆ ਪਾਰਟੀ ਵਿੱਚ ਸ਼ਾਮਲ ਹੋਏ ਠੀਕ ਹੈ ਜੀ ਅੱਜ ਤੁਹਾਡਾ ਸਾਰਿਆਂ ਦਾ মিডিਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਇੱਕ ਛੋਟੇ ਜਿਹੇ ਸੱਦੇ ਦੇ ਤੇ ਜਿਹੜਾ ਤੁਸੀਂ ਪਹੁੰਚੇ ਹੋ ਅੱਜ ਹਲਕਾ ਗੜਸ਼ੰਕਰ ਦੇ ਲਈ ਮੈਂ ਸਮਝਦਾ ਕਿ ਬੜਾ ਇਤਿਹਾਸਕ ਦਿਨ ਹੈ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਹਲਕਾ ਗੜਸ਼ੰਕਰ ਤੋਂ ਸਾਡੇ ਵੱਖ-ਵੱਖ ਪਾਰਟੀਆਂ ਤੋਂ ਵੱਖ-ਵੱਖ ਅਹੁਦੇਦਾਰ ਸਹਿਬਾਨ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੈ ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਅੱਜ ਇਹਨਾਂ ਸਾਰਿਆਂ ਨੇ ਸਾਡੇ ਸਾਥੀਆਂ ਨੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਜੋ 2 ਸਾਲ ਦੇ ਕੰਮਕਾਰ ਹੈ ਉਹਨਾਂ ਤੇ ਮੋਹਰ ਲਾਈ ਹੈ ਉਹਨਾਂ ਨੂੰ ਸ਼ਾਬਾਸ਼ ਦਿੱਤੀ ਹੈ ਕਿ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਜੋ ਗਰੰਟੀਆਂ ਦਿੱਤੀਆਂ ਸਨ ਉਹਦੇ ਉੱਤੇ ਜਿਹੜਾ ਆ ਬਾ ਕਮਾਲ ਕੰਮ ਕੀਤਾ ਔਰ ਹਲਕਾ ਗੜਸ਼ੰਕਰ ਦੇ ਵਿੱਚ ਵੀ ਉਹਨਾਂ ਨੇ ਵਿਕਾਸ ਦੇ ਪੱਖੋਂ ਕਿਸੇ ਕਿਸੇ ਦੀ ਜਿਹੜੀ ਹੈ ਕਿਸੇ ਵੀ ਕਿਸਮ ਦੀ ਜਿਹੜੀ ਕੋਈ ਕਸਰ ਨਹੀਂ ਰੱਖੀ ਹਲਕਾ ਗੜਸ਼ੰਕਰ ਦੇ ਵਿੱਚ ਸਭ ਤੋਂ ਪਹਿਲਾਂ 3 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉਸ ਤੋਂ ਬਾਅਦ ਜਿਹੜਾ ਆ ਬਾਈਪਾਸ ਨੂੰ ਮਨਜ਼ੂਰੀ ਜਿਹਦਾ ਸਰਵੇ ਦਾ ਕੰਮ ਚੱਲ ਰਿਹਾ ਉਸ ਤੋਂ ਬਾਅਦ ਬਾਈਪਾਸ ਦੇ ਨਾਲ ਨਾਲ ਸੀਵਰੇਜ ਦਾ ਕੰਮ ਜਿਹੜਾ ਆ ਜਿਹਦਾ 14 ਕਰੋੜ ਦੇ ਪਿੱਛੇ ਅਸੀਂ ਉਦਘਾਟਨ ਕਰਕੇ ਹਟਿਆ ਜਿਹੜਾ ਕੰਮ ਬੜੇ ਲੰਮੇ ਸਮੇਂ ਤੋਂ ਪਿਆ ਸੀ ਜਿਹਦੇ ਵਿੱਚ 5.5 ਕਰੋੜ ਦਾ ਇੱਕ ਅਲੱਗ ਜਿਹਦੇ ਵਿੱਚ ਵਾਟਰ ਟ੍ਰੀਟਮੈਂਟ ਪਲਾਂਟ ਦੇ ਨਾਲ ਨਾਲ ਜਿਹੜਾ ਐਸਟੀਪੀ ਸਿਗਾ ਜਿਹੜਾ ਸੀਵਰੇਜ ਦਾ ਜਿਹੜਾ ਟ੍ਰੀਟ ਕਰਕੇ ਪਾਣੀ ਬਾਹਰ ਕੱਢਣਾ ਸੀ ਉਹਦੀ ਗੱਲ ਔਰ ਮਾਰਪੜ ਦੇ ਵਿੱਚ ਵੀ ਦੋ ਟਿਊਬਲਾਂ ਦੇ ਨਾਲ ਉੱਥੇ ਸੀਵਰੇਜ ਦੇ ਵਿੱਚ 14 ਕਰੋੜ ਰੁਪਏ ਦੇ ਨਾਲ ਕੰਮ ਗੜਸ਼ੰਗ ਹਲਕੇ ਦੇ ਵਿੱਚ ਵੱਖ-ਵੱਖ ਪਿੰਡਾਂ ਨੂੰ ਪੀਣ ਵਾਲੇ ਪਾਣੀ ਦੇ ਟਿਊਬਲ ਸਿੰਚਾਈ ਵਾਲੇ ਟਿਊਬਲ ਗੜਸ਼ੰਕਰ ਹਲਕੇ ਦੇ ਵਿੱਚ ਜਿਹੜਾ ਆ ਨਹਿਰ ਦਾ ਜਿਹੜਾ ਪ੍ਰਬੰਧ ਕਰਕੇ ਜਿਹੜਾ ਮਾਨਜੁਗ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਇਹ ਤੋਂ ਇਲਾਵਾ ਹਲਕਾ ਗੜਸ਼ੰਕਰ ਦੇ ਵਿੱਚ ਲਗਭਗ 90% ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਆ ਉਹ ਬਿਲਕੁਲ ਜਿਹੜੇ ਮੁਫਤ ਔਰ ਇਹਦੇ ਨਾਲ ਨਾਲ ਸਕੂਲ ਆਫ ਐਮਿਨਸ ਜਿਹਦੇ ਵਿੱਚ ਕਰੋੜਾਂ ਰੁਪਏ ਸਕੂਲ ਦੇ ਵਿੱਚ ਲੱਗੇ ਜਿੱਥੇ ਸਾਡੇ ਬੱਚਿਆਂ ਨੇ ਪੜ੍ਹਨਾ ਇਸ ਤੋਂ ਇਲਾਵਾ ਅਨੇਕਾਂ ਬਹੁਤ ਲੰਬੀ ਲਿਸਟ ਨੇ ਕੰਮਾਂ ਦੀ ਜਿਨ੍ਹਾਂ ਨੂੰ ਕੰਮ ਦੇਖਦੇ ਹੋਇਆ ਸਾਡੇ ਸਾਰੇ ਸਾਥੀ ਸਹਿਬਾਨ ਜਿਹੜੇ ਆ ਪਾਰਟੀ ਵਿੱਚ ਸ਼ਾਮਲ ਹੋਏ ਮੈਂ ਇੱਕ ਇੱਕ ਕਰਕੇ ਆਪ ਦੇ ਨਾਲ ਸਾਰਿਆਂ ਨੂੰ ਰੂ ਸਭ ਤੋਂ ਪਹਿਲਾਂ ਸਾਡੇ ਗੜਸ਼ੰਕਰ ਦੇ ਨਗਰ ਕੌਂਸਲ ਦੇ ਪ੍ਰਧਾਨ ਤ੍ਰਿੰਬਕਦਤ ਐਰੀ ਜੀ ਜੋ ਕਿ ਪਿਛਲੇ ਲਗਭਗ 52 ਸਾਲ ਤੋਂ ਕਾਂਗਰਸ ਦੇ ਵਿੱਚ ਸੇਵਾ ਕਰ ਰਹੇ ਸਨ ਜਿਨ੍ਹਾਂ ਦੀ ਸਾਨੇ ਸੀਨੀਅਰ ਸਿਟੀਜ਼ਨ ਹੈ 72 ਸਾਲ ਇਹਨਾਂ ਦੀ ਉਮਰ ਹੈ ਔਰ 52 ਸਾਲ ਇਹਨਾਂ ਨੇ ਕਾਂਗਰਸ ਦੇ ਵਿੱਚ ਸੇਵਾ ਕੀਤੀ ਹੈ ਅੱਜ ਆਮਾਦੀ ਪਾਰਟੀ ਵਿੱਚ ਸ਼ਾਮਲ ਹੋਇਆ ਮੈਂ ਜੀ ਆਖਦਾ ਉਹਨਾਂ ਦੇ ਨਾਲੇ ਮੇਰੇ ਖੱਬੇ ਪਾਸੇ ਮੇਰੇ ਭੈਣ ਜੀ ਸਰਬਜੀਤ ਕੌਰ ਜੀ ਜੋ ਕਿ ਬਲਕ ਸੰਤੀ ਦੇ ਮੌਜੂਦਾ ਚੇਅਰਮੈਨ ਨੇ ਹਲਕਾ ਗੜਸ਼ੰਕਰ ਤੋਂ ਤੇ ਉਹਨਾਂ ਦੇ ਨਾਲ ਹੀ ਮੇਰੇ ਭੈਣ ਜੀ ਪ੍ਰਵੀਨ ਜੀ ਜੋ ਕਿ ਕਾਉਂਸਲਰ ਨੇ ਗਰਚੰਗਰ ਤੋਂ ਐਮਸੀ ਸਾਹਿਬਾਨ ਨੇ ਔਰ ਨਾਲ ਹੀ ਸੋਮਨਤ ਬੰਗੜ ਜੀ ਜੋ ਕਿ 2017 ਤੋਂ ਹੀ ਸਾਡੀ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਚੱਲ ਰਹੇ ਨੇ ਜਿਨ੍ਹਾਂ ਨੂੰ ਕਿ ਪਾਰਟੀ ਨੇ ਵਪਾਰ ਮੰਡਲ ਦੇ ਜ਼ਿਲ੍ਹਾ ਪ੍ਰਧਾਨ ਦੀ ਵੀ ਡਿਊਟੀ ਨਿਭਾਈ ਹੈ ਔਰ ਇਹਦੇ ਨਾਲ ਹੀ ਜਿਹੜੇ ਸਾਡੇ ਮਾਲਪੜ ਤੋਂ ਬਲਵੀਰ ਸਿੰਘ ਢਿੱਲੋਂ ਸਾਹਿਬ ਦੇ ਫਾਦਰ ਸਾਹਿਬ ਨੇ ਅਜਮੇਰ ਸਿੰਘ ਢਿੱਲੋਂ ਸਾਹਿਬ ਜਿਨ੍ਹਾਂ ਨੇ ਕਿ ਸਬਜ਼ੀ ਮੰਡੀ ਦੀ ਵੀ ਜਿਹੜੀ ਹੈ ਪ੍ਰਧਾਨਗੀ ਦਾ ਨਾਲ ਨਿਵਾਜਿਆ ਗਿਆ ਆਲ ਜੱਟ ਮਹਾਸਭਾ ਆਲ ਇੰਡੀਆ ਜਿਹੜੀ ਹੈ ਉਹਨਾਂ ਦੇ ਵੀ ਬਲਵੀਰ ਸਿੰਘ ਜਿਹੜੇ ਆ ਜ਼ਿਲ੍ਹਾ ਦੇ ਪ੍ਰਧਾਨ ਨੇ ਔਰ ਸੀਨੀਅਰ ਮੀਤ ਪ੍ਰਧਾਨ ਨੇ ਅਜਮੇਰ ਸਿੰਘ ਜੀ ਜਿਹੜੇ ਕਾਂਗਰਸ ਦੇ ਉਹਨਾਂ ਦੇ ਨਾਲ ਸਾਡੇ ਇੱਕ ਵਾਰ ਇਹਨਾਂ ਦੇ ਵਾਈਫ ਐਮਸੀ ਰਹੇ ਨੇ ਇੱਕ ਵਾਰ ਖੁਦ ਐਮਸੀ ਰਹੇ ਨੇ ਪਰਨਜੀਤ ਜੀ ਜੋ ਕਿ ਗਰਸ਼ੰਕਰ ਦੇ ਵਜੇ ਵੀ ਕਾਂਗਰਸ ਤੋਂ ਸੇਵਾ ਨਿਭਾ ਚੁੱਕੇ ਨੇ ਔਰ ਨਾਲ ਸਰਦਾ ਕੁਲਦੀਪ ਸਿੰਘ ਇਹ ਵੀ ਪਿੰਡ ਚੱਕ ਸਿੰਘੇ ਤੋਂ ਸਾਡੇ ਜਿਹੜੇ ਸਰਪੰਚ ਸਾਹਿਬ ਨੇ ਨਾਲ ਹੀ ਤਿੰਨ ਵਾਰ ਦੇ ਸਾਡੇ ਬਲਾਕ ਸੰਮਤੀ ਦੇ ਮੈਂਬਰ ਨੇ ਕੇਵਲ ਜੀ ਪਿੰਡ ਬਿਰਡੋਂ ਦਾ ਰਾਮਪੁਰ ਬਿਰਡੋਂ ਤੋਂ ਹੁਣ ਇਹਨਾਂ ਨੇ ਵੀ ਅੱਜ 32 ਸਾਲ ਜਿਹੜੀ ਹੈ ਕਾਂਗਰਸ ਦੇ ਵਿੱਚ ਸੇਵਾ ਕੀਤੀ ਹੈ ਜਾਮਾ ਦੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਨਾਲ ਜਿਹੜੇ ਆਪਣੇ ਥੋੜਾ ਅੱਗੇ ਆਓ ਪਰਮੇਸ਼ਵਰ ਜੀ ਤੁਸੀਂ ਚਿਹਰੇ ਲੈ ਸਿਵਾ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਨੇ ਰਮੇਸ਼ਵਰ ਸਿੰਘ ਜੀ ਜਿਹੜੇ ਕਿ ਕਾਂਗਰਸ ਦੇ ਚੋਣ ਸ਼ਾਂਤ ਤੇ ਜਿੱਤੇ ਸਨ ਇਹਨਾਂ ਨੇ ਵੀ ਆਮ ਆਦਮੀ ਪਾਰਟੀ ਬੇ ਸ਼ਾਮਲ ਹੋਏ ਨੇ ਨਾਲ ਸਾਡੇ ਅੱਗੇ ਕਿਹਾ ਜੋ ਦੇਖਦਾ ਰੂਗਾ ਕੋਈ ਮਿਸਰ ਹੋ ਸਰਜੀਤ ਸਿੰਘ ਜੀ ਤੇ ਨਾਲ ਬੰਟੀ ਤਨੇਜਾ ਜੀ ਜੋ ਕਿ ਗੜਸ਼ੰਕਰ ਦੇ ਵਿੱਚ ਸ਼ਹਿਰੀ ਪ੍ਰਧਾਨ ਰਹੇ ਨੇ ਕਾਂਗਰਸ ਦੇ ਔਰ ਉਹਨਾਂ ਦੇ ਨਾਲ ਲਖਵੀਰ ਸਿੰਘ ਬਿੱਲਾ ਜੀ ਜੋ ਕਿ ਜੂਸ ਵਿੱਚ ਕਾਫੀ ਸਮੇਂ ਤੋਂ ਜਿਹੜਾ ਆਪਣੀ ਸੇਵਾ ਇਲਾਕੇ ਦੇ ਵਿੱਚ ਨਿਭਾਰੇ ਨੇ ਉਹਨਾਂ ਦੇ ਨਾਲ ਜਕੇ ਜੀ ਜਿਹੜੇ 2007 ਦੇ ਵਿੱਚ ਐਮ.ਐਲ.ਏ ਦਾ ਇਲੈਕਸ਼ਨ ਵੀ ਜਿਨ੍ਹਾਂ ਨੇ ਸ਼ਿਵ ਸੈਨਾ ਪਾਰਟੀ ਵੱਲੋਂ ਲੜਿਆ ਔਰ ਇਹਨਾਂ ਦੇ ਨਾਲ ਨਾਲ ਸਾਡੇ ਦਾਣਾ ਮੰਡੀ ਤੋਂ ਪ੍ਰਧਾਨ ਨੇ ਸਾਡੇ ਪਿੱਛੇ ਕੀ ਕਰੋ ਸਰਦੀ ਕਰੋ ਤੁਹਾਡਾ ਦਾ ਕਸਟਮ ਹੋ ਗਿਆ ਹੋ ਗਿਆ ਹਾਂ ਜੀ ਤਲਿੰਕਾ ਜੀ ਕਿੱਧਰ ਨੇ ਪੱਲੇਪਾਸ ਬੋਬੀ ਜੀ ਨੇ ਪਿੰਡ ਬਿਰੜੋਂ ਤੋਂ ਤੇ ਇਹਨਾਂ ਦੇ ਨਾਲ ਨਾਲ ਸਾਡੇ ਹਰਮੇਸ਼ਪੁਰ ਜੀ ਹਰਮੇਸ਼ ਜੀ ਹਰਮੇਸ਼ ਸਿੰਘ ਜੀ ਪਿੰਡ ਰਾਮਪੁਰ ਤੋਂ ਮੌਜੂਦਾ ਸਰਪੰਚ ਨੇ ਔਰ ਨਾਲ ਹੇਮਰਾਜ ਜੀ ਜਿਹੜੇ ਕਿ ਪਿੰਡ ਬਿਰੜੋ ਤੋਂ ਮੌਜੂਦਾ ਸਰਪੰਚ ਨੇ ਔਰ ਬਲਵੀਰ ਸਿੰਘ ਢਿਲੋਂ ਸਾਹਿਬ ਦੇ ਨਾਲ ਮੈਂ ਤੁਹਾਡਾ ਰੂਬਰੂ ਕਰਵਾਇ ਦਿੱਤਾ ਹੈ। ਕਿਰਪਾਲ ਪਾਲਾ ਜੀ ਜੋ ਕਿ ਸਾਡੇ ਗੜਸ਼ੰਕਰ ਦੇ ਨਗਰ ਕੌਂਸਲ ਦੇ ਮੈਂਬਰ ਨੇ ਔਰ ਨਾਲ ਸਾਡੇ ਅਮਰੀਕ ਸਿੰਘ ਜੀ ਜਿਨ੍ਹਾਂ ਦੇ ਕਿ ਮਦਰ ਗੜਸ਼ੰਕਰ ਤੋਂ ਸ਼ੀਲਾ ਦੇਵੀ ਜੀ ਕੌਂਸਲਰ ਨੇ ਔਰ ਜਿਨ੍ਹਾਂ ਨੇ ਵੀ ਆਮਾਦੀ ਪਾਰਟੀ ਨੂੰ ਸਮਰਥਨ ਦਿੱਤਾ ਹੈ। ਇਹਨਾਂ ਨਾਲ ਨੰਬਰਦਾਰ ਜੀ ਸਾਡੇ ਹਰਿੰਦਰ ਸਿੰਘ ਮਾਨ ਜੋ ਕਿ ਆਪ ਖੁਦ ਕੌਂਸਲਰ ਰਹੇ ਨੇ ਇਹਨਾਂ ਦੇ ਬਾਈ ਵੀ ਜਸਵਿੰਦਰ ਕੌਰ ਜੀ ਜੋ ਕਿ ਗੜਸ਼ੰਕਰ ਤੋਂ ਕਾਉਂਸਲਰ ਨੇ ਔਰ ਇਹਨਾਂ ਦਾ ਦੀਪਕ ਐਮਸੀ ਜੀ ਜਿਨ੍ਹਾਂ ਨੇ ਕਿ ਕਰੋਨਾ ਕਾਲ ਦੇ ਵਿੱਚ ਵੀ ਲੋਕਾਂ ਦੀ ਬਾਹ ਫੜੀ ਔਰ ਲੋਕਾਂ ਨੇ ਇਹਨਾਂ ਨੂੰ ਜਿਹੜਾ ਵੱਡੇ ਮਰਜੰਦੇ ਨਾਲ ਗੜਸ਼ੰਕਰ ਦੇ ਵਿੱਚ ਨਗਰ ਕਾਉਂਸਲ ਦੇ ਵਿੱਚ ਭੇਜਿਆ ਸਾਡੇ ਵੀਰ ਦੀਪਕ ਠੇਕੇਦਾਰ ਜੀ ਔਰ ਇਹਨਾਂ ਦੇ ਨਾਲ ਸੁਮਿਤ ਸੋਨੀ ਜੀ ਜਿਹੜੇ ਕਿ ਸਾਡੇ ਕਾਉਂਸਲਰ ਨੇ ਇਹ ਵੀ ਬਾਡ ਨੰਬਰ 4 ਗੜਸ਼ੰਕਰ ਤੋਂ ਨਾਰੇ ਸਾਡੇ ਹਰਪੀਤ ਜੀ ਹਰਪੀਤ ਸਿੰਘ ਜੀ ਜਿਹੜੇ ਕਿ ਪੇਸ਼ੇਵਜੋਂ ਵਕੀਲ ਨੇ ਔਰ ਗੜਸ਼ੰਕਰ ਤੋਂ ਕਾਉਂਸਲਰ ਨੇ ਔਰ ਨਾਲ ਹੀ ਸਾਡੇ ਜਿਹੜੇ ਮਾਲਪੁਰ ਗੜਸ਼ੰਕਰ ਦੇ ਵਪਾਰ ਮੰਡਲ ਜਿਹੜਾ ਆ ਉਹਦੇ ਪ੍ਰਧਾਨ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਾਲੀਆ ਸਾਹਿਬ ਅੱਜ ਸਾਡੇ ਸਾਰੇ ਸਾਥੀਆਂ ਨੇ ਜਿਹੜਾ ਆ ਆਮ ਆਦਮੀ ਪਾਰਟੀ ਸ਼ਾਮਲ ਹੋਏ ਮੈਂ ਸਾਰਿਆਂ ਨੂੰ ਜੀ ਆਖਦਾ ਸਵਾਗਤ ਆਖਦਾ ਔਰ ਇਹਨਾਂ ਨਾਲ ਵਾਅਦਾ ਕਰਦਾ ਜਿਨ੍ਹਾਂ ਹੱਕ ਹਕੂਕਾਂ ਦੇ ਲਈ ਜਿਨ੍ਹਾਂ ਉਮੀਦਾਂ ਦੇ ਲਈ ਕਿ ਪੰਜਾਬ ਦਾ ਭੱਲਾ ਹੋਵੇ ਹਲਕਾ ਗੜਸ਼ੰਕਰ ਦਾ ਜਿਹੜਾ ਵਿਕਾਸ ਹੋਵੇ ਜਿਹੜੀਆਂ ਉਮੀਦਾਂ ਨੂੰ ਲੈ ਕੇ ਮੇਰੇ ਸਾਥੀ ਸ਼ਾਮਲ ਹੋਏ ਐ ਮੈਂ ਸਾਰਿਆਂ ਨੂੰ ਜੀ ਆਖਦਾ ਔਰ ਇਹਨਾਂ ਨਾਲ ਵਾਅਦਾ ਕਰਦਾ ਕਿ ਜਿਹੜੀਆਂ ਉਮੀਦਾਂ ਨੂੰ ਲੈ ਕੇ ਸ਼ਾਮਲ ਹੋਏ ਉਹਨਾਂ ਦੇ ਪਰ ਖਰੇ ਉਤਰਾਂਗੇ ਔਰ ਸਾਰਿਆਂ ਨੂੰ ਪ੍ਰਣ ਕੀਤਾ ਹੈ ਕਿ ਮਾਨਯੋਗ ਮਾਲਬਿੰਦਰ ਕੰਗ ਸਾਬ ਜਿਨ੍ਹਾਂ ਨੂੰ ਕਿ ਪਾਰਟੀ ਨੇ ਹਲਕਾ ਲੋਕ ਸਭਾ ਸ਼੍ਰੀਨੰਦਪੁਰ ਸਾਹਿਬ ਤੋਂ ਉਮੀਦਵਾਰ ਐਲਾਨਿਆ ਵੱਡੇ ਮਾਰਜਨ ਦੇ ਨਾਲ ਗੜਸ਼ੰਕ ਤੋਂ ਸੀਟ ਜਤਾ ਕੇ ਜਿਹੜਾ ਆ ਉਹ ਆਵਾਜ਼ੀ ਪਾਰਟੀ ਦੇ ਵਿੱਚ ਜਿਹੜੀ ਝੋਲੀ ਪਾਵਾਂਗੇ ਔਰ ਲੋਕ ਸਭਾ ਦੇ ਵਿੱਚ ਮਾਲਬਿੰਦਰ ਕੰਗ ਸਾਹਿਬ ਨੂੰ ਜਿਹੜਾ ਆ ਆਪਣੇ ਹਲਕੇ ਦੀ ਵਾਜ ਬਣਾ ਕੇ ਭੇਜਾਂਗੇ ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਜਿਹੜੇ ਸਾਥੀ ਸ਼ਾਮਲ ਹੋਏ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਬਹੁਤ ਬਹੁਤ ਵੈਲਕਮ ਫੋਟੋ ਹੋ ਗਈ ਸੇਬ ਚਲੋ ਰੋਹੀ ਸਾਹਿਬ ਮਤਲਬ ਇਹ ਚੋਣਾਂ ਦੇ ਨਜ਼ਦੀਕ ਹੀ ਕਿਉਂ ਮੈਂ ਜਾਇਨ ਨਹੀਂ ਪਰ ਕੀ ਇਲੈਕਸ਼ਨ ਦੇ ਨਜ਼ਦੀਕ ਲਾ ਨੂੰ ਇਹ ਚੀਜ਼ਾਂ ਸਾਰੀਆਂ ਪਸੰਦ ਆਈਏ ਉਸ ਤੋਂ ਪਹਿਲਾਂ ਹੀ ਚਰਚਾ ਚੱਲ ਰਹੀ ਸੀ ਨਸਟੋਰ ਰਿਪਾਰਟ ਦੇ ਵੀ ਸ਼ਾਮ ਨੂੰ ਸਾਥੀ ਆਨੇ ਕਿਉਂਕਿ ਜਦੋਂ ਕਿਤੇ ਕੋਈ ਕੰਮ ਸ਼ੁਰੂ ਹੁੰਦਾ ਜਦੋਂ ਚੋਣਾਂ ਦੀ ਵਾਰੀ ਆਉਂਦੀ ਹੈ ਤੇ ਉਦੋਂ ਲੋਕਾਂ ਨੇ ਮਨ ਬਣਾਉਣਾ ਹੁੰਦਾ ਕਿ ਆਪਾਂ ਕਿਸ ਪਾਰਟੀ ਨੂੰ ਸਮਰਥਨ ਕਰਨਾ ਹੈ ਔਰ ਕਿਹੜੀ ਪਾਰਟੀ ਨੇ ਲੋਕਾਂ ਦੇ ਹੱਕਾਂ ਦੇ ਲਈ ਕੰਮ ਕੀਤਾ ਅੱਜ 2 ਸਾਲ ਦਾ ਕੰਮ ਕਰ ਮੇਰੇ ਸਾਰੇ ਸਾਥੀਆਂ ਨੇ ਦੇਖਿਆ ਔਰ ਪਿਛਲੇ 70 75 ਸਾਲ ਤੋਂ ਜਿਹੜੇ ਕੰਮ ਨਹੀਂ ਹੋਏ ਉਹ ਭਵੇਂ ਗੜਸ਼ੰਗ ਦੇ ਵਿੱਚ ਬਾਈਪਾਸ ਦੀ ਗੱਲ ਕਰਦੇ ਆ ਭਵੇਂ ਉੱਥੇ ਅਸੀਂ ਸੀਵਰੇਜ ਦੀ ਗੱਲ ਕਰਦੇ ਆ ਜਾਂ ਹੋਰ ਜਿਹੜੇ ਕੰਮ ਐ ਉਹ ਅੱਜ ਆਮਾ ਦੀ ਪਾਰਟੀ ਨਾਲ ਆਸ ਬੱਜੀ ਐ ਕਿ ਕੰਮ ਪੂਰੇ ਹੋਣਗੇ ਅੱਜ ਉਹਨਾਂ ਸਾਰੇ ਕੰਮਾਂ ਨੂੰ ਦੇਖ ਕੇ ਜਿਹੜੇ ਮੇਰੇ ਸਾਥੀ ਆ